ਆਮ ਆਦਮੀ ਪਾਰਟੀ ਦੇ ਜਰਨਲ ਸਕੱਤਰ ਸਰਦਾਰ ਹਰਚੰਦ ਸਿੰਘ ਜੀ ਵਰਸੜ ਸਾਹਿਬ ਬੈਠੇ ਨੇ ਮੇਰੇ ਨਾਲ ਸਾਡੇ ਚੇਅਰਮੈਨ ਨੀਲ ਗਰਗ ਜੀ ਬੈਠੇ ਨੇ ਸਾਡੇ ਪਾਰਟੀ ਦੇ ਹੋਰ ਵੀ ਸਾਥੀ ਸੱਜਣ ਬੈਠੇ ਨੇ ਮੈਂ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਹੈ ਛੱਜ ਤਾ ਬੋਲੇ ਛਾਲਣੀ ਵੀ ਬੋਲੇ ਕਮਾਲੇ ਹੋਗੀ ਇਸ ਗੱਲ ਦੀ ਤਾਂ ਇਹ ਜਿਸ ਦਿਨ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੁਨੀਆ ਦੀ ਸਭ ਤੋਂ ਬਿਹਤਰੀਨ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਈ ਹੈ ਉਸੇ ਦਿਨ ਤੋਂ ਜਿੰਨੀਆਂ ਇਹ ਵਿਰੋਧੀ ਪਾਰਟੀਆਂ ਭਾਜਪਾ ਹੋਵੇ ਚਾਹੇ ਉਹਦੇ ਅੱਗੂ ਸੁਨੀਲ ਜਾਖੜ ਜੀ ਹੋਣ ਚਾਹੇ ਰਵਨੀਤ ਬਿੱਟੂ ਹੋਵੇ ਚਾਹੇ ਤਰੁਣ ਚੁੱਗ ਜੀ ਹੋਣ ਦੂਸਰੇ ਪਾਸੇ ਅਮਨਿੰਦਰ ਸਿੰਘ ਰਾਜਾ ਵੜਿੰਗ ਹੋਵੇ ਤੀਸਰੇ ਪਾਸੇ ਸੁਖਵੀਰ ਸਿੰਘ ਬਾਦਲ ਹੋਵੇ ਇਹਨਾਂ ਨੂੰ ਤਕਲੀਫ ਕੀ ਹੋਗੀ ਵੱਡਾ ਸਵਾਲ ਸਮਝਣ ਦਾ ਇਹ ਹੈ ਕਿ ਸਾਰਿਆਂ ਨੂੰ ਤਕਲੀਫ ਹੋ ਕੀ ਗਈ ਪੰਜਾਬੀਓ ਇਹਦੇ ਪਿੱਛੇ ਤੁਹਾਨੂੰ ਜਾ ਕੇ ਇੱਕ ਚੀਜ਼ ਸਮਝਣੀ ਪਊਗੀ ਸਭ ਤੋਂ ਪਹਿਲਾਂ ਉਹ ਸੁਣੋ ਕੀ ਇਹ ਸਾਰੇ ਦੇ ਸਾਰੇ ਇਹਨਾਂ ਦੀ ਹਿਸਟਰੀ ਕਢਾ ਕੇ ਦੇਖ ਲਓ ਇਹ ਭੂ ਮਾਫੀਆ ਚਲਾਉਂਦੇ ਰਹੇ ਨੇ ਇਹ ਲੈਂਡ ਮਾਫੀਆ ਚਲਾਉਂਦੇ ਰਹੇ ਨੇ ਜਿੰਨੀ ਪੰਜਾਬ ਦੀ ਇਲੀਗਲ ਕੰਸਟ੍ਰਕਸ਼ਨ ਹੋਈ ਹੈ ਜਿੰਨੀ ਪੰਜਾਬ ਦੀ ਇਲੀਗਲ ਕੰਸਟ੍ਰਕਸ਼ਨ ਹੋਈ ਹੈ ਜਿੰਨੀਆਂ ਇਲੀਗਲ ਕਲੋਨੀਆਂ ਬਣੀਆਂ ਜਿਹਦੇ ਅੱਜ ਤੱਕ ਕਲੇਸ਼ ਨਹੀਂ ਮੁੱਕੇ ਜਿਹਦੇ ਅੱਜ ਤੱਕ ਰੌਲੇ ਨਹੀਂ ਮੁੱਕੇ ਉਹ ਸਾਰੀਆਂ ਦੀ ਦੇਣ ਇਹ ਜਿਹੜੇ ਬੈਠੇ ਨੇ ਵਿਰੋਧੀ ਇਹ ਬੇਸਿਕਲੀ ਇਹ ਭੂ ਮਾਫੀਆ ਚਲਾਉਣ ਵਾਲੇ ਇਹ ਲੋਕ ਨਹੀਂ ਸਾਰੇ ਉਹ ਪ੍ਰੋਮੋਟਰ ਡਿਵੈਲਪਰ ਜਿਹੜੇ ਇਹਨਾਂ ਦੇ ਖਾਸ ਸੀਗੇ ਜਿਹੜੇ ਇਹਨਾਂ ਦੇ ਸ਼ੈਲਟਰ ਦਿੱਤੇ ਹੋਏ ਸੀ ਉਹਨਾਂ ਨੂੰ ਅੰਡਰ ਟੇਬਲ ਓਵਰ ਟੇਬਲ ਕਰ ਕਰਕੇ ਸਾਰੇ ਪੰਜਾਬ ਦਾ ਜਿਹੜਾ ਵਿਕਾਸ ਹੈ ਉਹ ਲੀਹੋ ਲਾਤਾ ਇਹਨਾਂ ਨੇ ਹੁਣ ਜਿਹੜੀ ਇਹ ਪਾਲਿਸੀ ਅਸੀਂ ਲੈ ਕੇ ਆਏ ਆ ਇਹ ਪਾਲਿਸੀ ਕਹਿੰਦੀ ਕੀ ਹੈ ਇਹਨੂੰ ਪਹਿਲਾਂ ਤੱਥਾਂ ਦੇ ਨਾਲ ਤੱਥਸਾਰ ਦੇ ਨਾਲ ਸਮਝਣਾ ਪਊਗਾ ਮੈਂ ਪੰਜਾਬੀਆਂ ਨੂੰ ਪੁੱਛਦਾ 20 ਗਲੀਆਂ ਇੱਕ ਗਲੀ ਨੂੰ ਅਟੈਚ ਹੁੰਦੀਆਂ 20 ਗਲੀਆਂ ਆਪਾਂ ਦੇਖਿਆ ਤੇ ਜਦੋਂ 20 ਗਲੀਆਂ ਚੋਂ ਟ੍ਰੈਫਿਕ ਨਿਕਲ ਕੇ ਇੱਕ ਮੇਨ ਗਲੀ ਤੇ ਆਂਦੀ ਹੈ ਉੱਥੇ ਐਟਾ ਲੰਬਾ ਜਾਮ ਲੱਗ ਜਾਂਦਾ ਹੈ ਟ੍ਰੈਫਿਕ ਜਾਮ ਹੋ ਜਾਂਦੀ ਹੈ ਜਦੋਂ ਬਰਸਾਤ ਪੈਂਦੀ ਹੈ ਪਾਣੀ ਉਹ ਪਾਣੀ ਖੜਾ ਹੁੰਦਾ ਹੈ ਟ੍ਰੈਫਿਕ ਦੇ ਜਾਮ ਪਾਣੀ ਉਹ ਪਾਣੀ ਸੀਵਰੇਜ ਦਾ ਸਿਸਟਮ ਕੋਈ ਨਹੀਂ ਬੁਰਾ ਹਾਲ ਲਾਈਟਾਂ ਕੋਈ ਨਹੀਂ ਪਾਰਕ ਕੋਈ ਨਹੀਂ ਸਾਡੀਆਂ ਮਾਤਾਵਾਂ ਤੇ ਭੈਣਾਂ ਨੂੰ ਸ਼ਾਮ ਨੂੰ ਬੱਚਿਆਂ ਦੇ ਨਾਲ ਸੈਰ ਕਰਨ ਦੀ ਪਾਰਕ ਕੋਈ ਨਹੀਂ ਤੇ ਜਦੋਂ ਪਤਾ ਕਰੋ ਇਹ ਕਿਹਨੇ ਕਲੋਨੀ ਕੱਟੀ ਸੀ ਇਹ ਤਾਂ ਜੀ ਫਲਾਣਾ ਡਿਵੈਲਪਰ ਕੱਟ ਕੇ ਗਿਆ ਸੀਗਾ ਇਹਦੇ 'ਚ ਹਿੱਸਾ ਕਿਹਦਾ ਬੋਲਦਾ ਉਹ ਫਰਾਨੇ ਕਾਂਗਰਸ ਦੀ ਦੇ ਮੰਤਰੀ ਦਾ ਬੋਲਦਾ ਜੀ ਇਹ ਤੇ ਪੈਸਾ ਕਿਹਦਾ ਲੱਗਿਆ ਹੋਇਆ ਉਹ ਜੀ ਭਾਜਪਾ ਦੇ ਫਲਾਣੇ ਲੀਡਰ ਦਾ ਲੱਗਿਆ ਹੋਇਆ ਜੀ ਇਹਦੇ ਤੇ ਕਿ ਕਿਹੜੇ ਬੰਦੇ ਨੇ ਪੈਸੇ ਲੈ ਕੇ ਅੰਦਰੋਂ ਖਾਤੀ ਇਹਨਾਂ ਨੂੰ ਜਾਲੀ ਕਲੋਨੀਆ ਕੱਟਣ ਦੀ ਪਰਮਿਸ਼ਨ ਦੇਤੀ ਇਹ ਤਾਂ ਜੀ ਅਕਾਲੀਆਂ ਦੇ ਟਾਈਮ 'ਚ ਹੋਇਆ ਜੀ ਟੋਟਲ ਬੰਦਿਆਂ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਇਲੀਗਲ ਕੰਸਟਰਕਸ਼ਨ ਕਰਾਈ ਅੱਜ ਸਾਰਾ ਪੰਜਾਬ ਅੱਜ ਸਾਰਾ ਪੰਜਾਬ ਸੀਵਰੇਜ ਦੀ ਸਮੱਸਿਆ ਨਾਲ ਝੂਟਣ ਲੱਤਾ ਇਹਨਾਂ ਨੇ ਟ੍ਰੈਫਿਕ ਦੀ ਸਮੱਸਿਆ ਨਾਲ ਇਹਨਾਂ ਨੇ ਝੂਟਣ ਲੱਤਾ ਕੋਈ ਪਾਰਕ ਨਹੀਂ ਡਿਵੈਲਪ ਕਰਕੇ ਦਿੱਤਾ ਕੋਈ ਹਸਪੀਟਲ ਨਹੀਂ ਉੱਥੇ ਡਿਵੈਲਪ ਕਰਕੇ ਦਿੱਤਾ ਕੋਈ ਕਮਿਊਨਿਟੀ ਸੈਂਟਰ ਨਹੀਂ ਡਿਵੈਲਪ ਕਰਕੇ ਦਿੱਤਾ ਹਜ਼ਾਰਾਂ ਹੀ ਆਹੀ ਜੇ ਬੰਦੇ ਜਿਹੜੇ ਕਲੋਨੀਆਂ ਕੱਟ ਕੇ ਫਿਰ ਰਫੂ ਚੱਕਰ ਹੋਗੇ ਭੱਜ ਗਏ ਤੇ ਪਿੱਛੋਂ ਝੱਲ ਕੌਣ ਰੇਆ ਪੰਜਾਬ ਦੀ ਜਨਤਾ ਪੰਜਾਬ ਦੇ ਲੋਕ ਉਹ ਉਹਨਾਂ ਦੇ ਵਿਚਾਰੇ ਉਹ ਤਰਸਦੇ ਫਿਰਦੇ ਨੇ ਕਿਉਂ ਕਿਉਂਕਿ ਜਦੋਂ ਉਹਨਾਂ ਨੂੰ ਇਹ ਪਲਾਟ ਦਿੱਤੇ ਗਏ ਸੀ ਉਦੋਂ ਉਹਨਾਂ ਨੂੰ ਮਤਲਬ ਕਿ ਵਾਦੇ ਐਡੇ ਐਡੇ ਕੀਤੇ ਗਏ ਸੀ ਆ ਕਰਾਂਗੇ ਉਹ ਕਰਾਂਗੇ ਫਿਰ ਉਹਨੂੰ ਛੱਡ ਕੇ ਭੱਜ ਗਏ ਹਜ਼ਾਰਾਂ ਕਲੋਨਰ ਕਲੋਨਾਈਜ਼ਰ ਇਸ ਤਰ੍ਹਾਂ ਨਾਲ ਡਿਫਾਲਟਡ ਹੋਏ ਔਰ ਲੱਖਾਂ ਲੋਕ ਪ੍ਰਭਾਵਿਤ ਹੋਏ ਤੇ ਉਹ ਲੱਖਾਂ ਲੋਕ ਆ ਕੇ ਰੋਜ਼ ਸਰਕਾਰ ਨੂੰ ਇੱਕ ਗੱਲ ਕਹਿੰਦੇ ਸੀ ਕਿ ਸਾਡੀਆਂ ਕਲੋਨੀਆਂ ਨੂੰ ਰੈਗੂਲਰਾਈਜ਼ ਕਰੋ ਜੀ ਸਾਨੂੰ ਇਹ ਨਾ ਕਲੋਨੀਆਂ ਨੂੰ ਸਾਨੂੰ ਮਿਊਸਪਲ ਲਿਮਟ ਤੇ ਅੰਡਰ ਲੈ ਕੇ ਆਓ ਜੀ ਸਾਡੇ ਉੱਥੇ ਸੀਵਰੇਜ ਨਹੀਂ ਜੀ ਪੈ ਰਿਆ ਸਾਡੇ ਉੱਥੇ ਜੀ ਇੰਟਰਲੋਕਿੰਗ ਟਾਈਲ ਦੀ ਸੜਕ ਨਹੀਂ ਜੀ ਬਣ ਰਹੀ ਅਸੀਂ ਐਨੇ ਪਰੇਸ਼ਾਨ ਹੈ ਭਗਵਾਨ ਸਿੰਘ ਮਾਨ ਜੀ ਦੇ ਜਦੋਂ ਇਹ ਚੀਜ਼ ਨੋਟਿਸ 'ਚ ਆਈ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਉਹਨਾਂ ਨੇ ਪੂਰੇ ਬੰਦੇ ਉਠਾਏ ਉਹ ਕਹਿੰਦੇ ਯਾਰ ਆਪਾਂ ਪੰਜਾਬ 'ਚੋਂ ਦੇਖੋ ਜਿਹੜੀ ਹੁਣ ਡਵੈਲਪਮੈਂਟ ਪਰਾਣੀ ਹੋਗੀ ਹੁਣ ਕਿਸੇ ਦਾ ਬੜਾ ਆਇਆ ਹੋਇਆ ਮਕਾਨ ਤਾਂ ਨਹੀਂ ਢਾ ਸਕਦੇ ਸਾਨੂੰ ਕਿਸੇ ਨੇ ਅਧਿਕਾਰ ਨਹੀਂ ਦਿੱਤਾ ਅਗਲੇ ਨੇ ਖੂਨ ਪਸੀਨੇ ਦੀ ਕਮਾਈ ਨਾਲ ਸਾਰੀ ਜ਼ਿੰਦਗੀ ਦੀ ਕਮਾਈ ਦੇ ਨਾਲ ਅਗਲੇ ਨੇ ਆਪਣਾ ਆਸ਼ੀਆਨਾ ਤਿਆਰ ਕੀਤਾ ਉਤਟਾ ਨਹੀਂ ਸਾਤੇ ਹੁਣ ਸੜਕਾਂ ਕਿਸੇ ਦੀਆਂ ਫੜ ਕੇ ਆਏ ਤਾਂ ਹੈ ਨਹੀਂ ਬਈ ਚੌੜੀਆਂ ਕਰ ਦਈਏ ਜਿਹੜੀਆਂ ਸੜਕਾਂ ਛੋਟੀਆਂ ਰਹਿ ਗਈਆਂ ਛੋਟੀਆਂ ਰਹਿ ਗਈਆਂ 8-8 10-10 ਫੁੱਟ ਚੌੜੀਆਂ ਸੜਕਾਂ ਦੇ ਉੱਤੇ ਕਲੋਨੀਆਂ ਕੱਟੀਆਂ ਹੋਈਆਂ ਜਾ ਕੇ ਦੇਖੋ ਹਾਲਾਤ ਕੀ ਨੇ ਜਦੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਇਹ ਚੀਜ਼ ਨੋਟਿਸ 'ਚ ਆਈ ਮਾਨ ਸਾਹਿਬ ਨੇ ਇਸ ਗੱਲ ਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਸਾਰੇ ਡਿਪਾਰਟਮੈਂਟ ਨੂੰ ਬੁਲਾ ਕੇ ਇੱਕ ਗੱਲ ਕਹੀ ਬਈ ਜੋ ਇਹਨਾਂ ਨੇ ਪਿੱਛੇ ਕੀਤਾ ਸਾਡੇ ਪੰਜਾਬ ਵਾਸੀਆਂ ਨੂੰ ਸਾਡੇ ਪੰਜਾਬੀਆਂ ਨੂੰ ਅਗਲੇ ਅੱਗੇ ਨੂੰ ਇਹ ਭੁਗਤਣਾ ਨਾ ਪਵੇ ਇਹ ਦਿੱਕਤਾਂ ਨਾਣ ਤਾਂ ਇਹਦਾ ਹੱਲ ਕੀ ਹੈ ਤਾਂ ਸਾਰਿਆਂ ਨੇ ਬੈਠ ਕੇ ਇੱਕ ਗੱਲ ਕਹੀ ਕਿ ਇੱਕ ਤਾਂ ਇਲੀਗਲ ਕਲੋਨੀਆਂ ਦਾ ਮਾਫੀਆ ਕਿਉਂਕਿ ਸਾਡੇ ਕੋਲ ਜਿਹੜੇ ਚੰਗੇ ਵਧੀਆ ਕਲੋਨਾਈਜ਼ਰ ਨੇ ਜਿਹੜੇ ਕਿਹੜੇ ਜਿਹੜੇ ਸਹੀ ਮੈਨੇ ਦੇ ਵਿੱਚ ਪੰਜਾਬ ਦੀ ਡਿਵੈਲਪਮੈਂਟ ਸਹੀ ਤਰੀਕੇ ਨਾਲ ਕਰ ਰਹੇ ਸੀ ਉਹਨਾਂ ਨੇ ਵੀ ਸਾਨੂੰ ਆ ਕੇ ਕਿਹਾ ਵੀ ਸਾਡਾ ਤਾਂ ਜੀ ਆ ਸਾਡਾ ਦੇਖੋ ਇਹ ਕਰੀ ਕੀ ਜਾਂਦੇ ਨੇ ਆ ਜਿਹੜੇ ਇਲੀਗਲ ਇਹ ਆ ਕਾਲੀ ਕਾਂਗਰਸੀ ਭਾਜਪਾਈਆਂ ਦੇ ਸ਼ੈਲਟਰ ਦੇ ਥੱਲੇ ਚੱਲਦਾ ਜਿਹੜਾ ਭੂ ਮਾਫੀਆ ਇਹ ਤਾਂ ਪੰਜਾਬ ਨੂੰ ਬਰਬਾਦ ਕਰਨ ਲੱਗਿਆ ਹੋਇਆ ਤਾਂ ਮਾਨ ਸਾਹਿਬ ਨੇ ਇਹ ਕਿਹਾ ਵੀ ਅੱਜ ਤੋਂ ਬਾਅਦ ਆਪਾਂ ਕੋਈ ਐਸੀ ਪਾਲਿਸੀ ਤਿਆਰ ਕਰੋ ਜਿਹਦੇ ਨਾਲ ਪੰਜਾਬ ਦੀ ਜਿਹੜੀ ਡਵੈਲਪਮੈਂਟ ਹੈ ਉਹ ਬੜੇ ਇੱਕ ਸ਼ਾਨਦਾਰ ਤਰੀਕੇ ਨਾਲ ਹੋ ਸਕੇ ਅਸੀਂ ਇੱਕ ਬੜੀ ਸ਼ਾਨਦਾਰ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ ਲੈਂਡ ਪੂਲਿੰਗ ਦੀ ਪਾਲਿਸੀ ਦੇ ਵਿੱਚ ਸਰਕਾਰ ਨੇ ਕਮਿਟਮੈਂਟ ਕੀਤੀ ਕਿ ਪਹਿਲੀ ਗੱਲ ਸਾਡੇ ਜਿੰਨੇ ਕਿਸਾਨ ਭਰਾ ਨੇ ਉਹ ਸਾਡੀ ਜਿੰਦ ਜਾਨ ਨੇ ਕਿਸੇ ਕਿਸਾਨ ਤੋਂ ਕਿਸੇ ਕਿਸਾਨ ਤੋਂ ਤੱਕੇ ਨਾਲ ਜਗਾ ਅਕਵਾਇਰ ਨਹੀਂ ਕੀਤੀ ਜਾਊ ਅਨਲੈਸ ਨੰਟਲ ਉਹ ਵੋਲੰਟੇਰਲੀ ਕਹੇ ਕਿ ਮੈਂ ਦੇਣੀ ਚਾਹੁੰਦਾ ਨੰਬਰ 1 ਫਿਰ ਮੈਂ ਜ਼ਿੰਮੇਵਾਰੀ ਨਾ ਕਹਿ ਰਹੇ ਆ ਇਹਨੂੰ ਕੱਟ ਕਰਕੇ ਚਲਾ ਦਿਓ ਕਿ ਕਿਸੇ ਵੀ ਕਿਸਾਨ ਤੋਂ ਟੱਕੇ ਨਾਲ 1 ਇੰਚ ਵੀ 1 ਮਰਲਾ ਵੀ ਜ਼ਮੀਨ ਐਸੀ ਨਹੀਂ ਲੱਤੀ ਜਾਊਗੀ ਜਿਹਦੇ ਚੌਦੀ ਰਜਾਮੰਦੀ ਨਾ ਹੋਵੇ ਫਸਟ ਆਫ ਆਲ ਦੂਸਰੀ ਗੱਲ ਜਦੋਂ ਅਸੀਂ ਲੈਂਡ ਪੂਲਿੰਗ ਦੇ ਵਿੱਚ ਜਗਾ ਉਹਦੇ ਤੋਂ ਲੈ ਲਈ ਕਿਸਾਨ ਤੋਂ ਉਸ ਜਗਾ ਨੂੰ ਅਸੀਂ ਡਿਵੈਲਪ ਕਰਾਂਗੇ ਉਹਨੀਆਂ ਸੜਕਾਂ ਦਾ ਵੇਰਵਾ ਵੀ ਕਿੰਨੀ ਚੌੜੀ ਸੜਕ ਚਾਹੀਦੀ ਆ ਕਿੰਨੀ ਚੌੜੀ ਇੰਟਰ ਲਿੰਕ ਸੜਕਾਂ ਚਾਹੀਦੀਆਂ ਉਹਦੇ ਚ ਸੀਵਰੇਜ ਸਿਸਟਮ ਪ੍ਰੋਪਰ ਪਿਆ ਹੋਣਾ ਚਾਹੀਦਾ ਉੱਥੇ ਪਾਰਕ ਪ੍ਰੋਪਰ ਮੇਨਟੇਨ ਚਾਹੀਦੇ ਨੇ ਉੱਥੇ ਇੱਕ ਕਮਿਊਨਿਟੀ ਸੈਂਟਰ ਦੀ ਜਗ੍ਹਾ ਚਾਹੀਦੀ ਹੈ ਉੱਥੇ ਅੰਦਰ ਇੱਕ ਕਲੀਨਿਕ ਦੀ ਜਗ੍ਹਾ ਚਾਹੀਦੀ ਹੈ ਇਸ ਤਰੀਕੇ ਨਾਲ ਜਦੋਂ ਸਾਰੀਆਂ ਐਮੈਨਿਟੀਆਂ ਅਸੀਂ ਇਨਸ਼ੋਰ ਕਰਤੀਆਂ ਪੂਰੀਆਂ ਕਰਤੀਆਂ ਫਿਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਕਿਸਾਨ ਵੀਰ ਇਸ ਲੈਂਡ ਪੂਲਿੰਗ ਦੇ ਵਿੱਚ ਆਪਣੀ ਜ਼ਮੀਨ ਦੇਊਗਾ ਮੰਨ ਲਓ 1 ਏਕੜ ਮੰਨ ਲਓ ਉਹਦੀ 1 ਏਕੜ ਜ਼ਮੀਨ ਦਾ ਭਾਅ 1 ਕਰੋੜ ਰੁਪਈਆ ਫਿਰ ਸੁਣਿਓ ਮੰਨ ਲਓ ਉਹਦੀ ਜ਼ਮੀਨ ਦਾ ਭਾਅ 1 ਕਰੋੜ ਰੁਪਈਆ ਤਾਂ ਅਸੀਂ ਕੀ ਕਰਨਾ ਹੈ ਅਸੀਂ ਉਹਨੂੰ ਉਸ ਬਦਲੇ ਦੇ ਵਿੱਚ 400 ਟਾਈਮਸ ਕਰਕੇ ਦੇਣਾ ਕਿਵੇਂ ਅਸੀਂ ਉਹਨੂੰ 1000 ਗਜ ਦਾ ਰੈਜੀਡੈਂਸ਼ੀਅਲ ਪਲਾਟ ਦੇਣਾ ਜੀ ਉਹਦੇ 'ਚ ਜੇ ਉਹਦੇ ਤੋਂ ਅਸੀਂ 4850 ਗਜ ਲੈ ਰਹੇ ਹਾਂ ਨਾ ਤਾਂ ਅਸੀਂ ਉਹਨੂੰ ਨਾਲ 1000 ਗਜ ਲੈਂਡ ਪੂਲਿੰਗ ਦੇ ਤਹਿਤ ਉਹਨੂੰ ਰੈਜੀਡੈਂਸ਼ੀਅਲ ਪਲਾਟ ਪਿਓਰ ਵਿਕਸਿਤ ਕਰਕੇ ਟੋਟਲ ਵਿਕਸਿਤ ਕਰਕੇ ਉਹ 1000 ਗਜ ਦਾ ਇੱਕ ਲੈਣਾ ਚਾਹੁੰਦਾ ਹੈ ਉਹਦੀ ਇੱਛਾ ਉਹ 550 ਗਜ ਦੇ ਦੋ ਲੈਣਾ ਚਾਹੁੰਦਾ ਹੈ ਉਹਦੀ ਇੱਛਾ ਨਾਲ ਤਾਂ ਅਸੀਂ ਦੇ ਰਹੇ ਹਜ਼ਾਰ ਗਜ ਦਾ ਰੈ residențial ਨਾਲ ਅਸੀਂ 200 ਗਜ ਕਮਰਸ਼ੀਅਲ ਪਲਾਟ ਉਹਨੂੰ ਦੇ ਰਹੇ ਹਾਂ ਡਿਵੈਲਪ ਕਰਕੇ ਔਰ ਸਭ ਤੋਂ ਵੱਡੀ ਗੱਲ ਜਿਸ ਦਿਨ ਸਾਡੇ ਕਿਸੇ ਕਿਸਾਨ ਭਰਾ ਨੇ ਲੈਂਡ ਪੂਲਿੰਗ ਨੂੰ ਇਹ ਜਗ੍ਹਾ ਦੇਤੀ ਵਿਦਨ 1 ਮੰਥ ਇੱਕ ਮਹੀਨੇ ਦੇ ਅੰਦਰ ਅਸੀਂ ਉਹਨੂੰ ਐਲਓਆਈ ਇਸ਼ੂ ਕਰ ਰਹੇ ਹਾਂ ਐਲਓਆਈ ਦਾ ਮਤਲਬ ਲੈਟਰ ਆਫ ਇੰਟੈਂਟ ਤਾਂ ਜੋ ਜੇ ਉਹਨੇ ਆਪਣਾ ਪਲਾਟ ਰੱਖਣਾ ਹੈ ਤਾ ਬਹੁਤ ਚੰਗੀ ਗੱਲ ਆ ਉਹਨੇ ਵਿਕਸਿਤ ਕਰਨਾ ਉੱਥੇ ਕੋਠੀ ਪਾਣੀ ਆ ਉੱਥੇ ਰੱਖਣਾ ਉਹਨੇ ਉਹਦੀ ਇੱਛਾ ਹੈ ਉਹਨੇ ਕਮਰਸ਼ੀਅਲ ਕੋਈ ਆਪਣੀ ਬਿਲਡਿੰਗ ਖੜੀ ਕਰਨੀ ਹੈ ਉਹਦੀ ਇੱਛਾ ਹੈ ਉਹਨੇ ਰੈਂਟ ਤੇ ਦੇਣੀ ਹੈ ਉਹਦੀ ਇੱਛਾ ਹੈ ਜੇਕਰ ਉਹਨੇ ਐਲਓਆਈ ਅੱਗੇ ਸੇਲ ਕਰਨੀ ਹੈ ਤਾਂ ਵੀ ਉਹਨੂੰ ਖੁੱਲੀ ਛੂਟ ਹੈ ਉਹ ਮਹੀਨੇ ਦੇ ਅੰਦਰ ਅੰਦਰ ਆਪਣੀ ਐਲਓਆਈ ਜਦੋਂ ਉਹਨੂੰ ਜਾਰੀ ਹੋ ਜੂ ਉਹ ਅੱਗੇ ਉਹਨੂੰ ਦੇਣਾ ਚਾਹੁੰਦਾ ਕਿਸੇ ਨੂੰ ਦੇ ਸਕਦਾ ਹੁਣ ਵੱਡਾ ਸਵਾਲ ਉਹਦੇ ਇੱਕ ਪੈਦਾ ਹੁੰਦਾ ਹੈ ਕਿ ਇੱਕ ਪਾਸੇ ਤਾਂ ਕਿਸਾਨ ਨੂੰ ਅਸੀਂ ਆਪਣਾ ਭਰਾ ਮੰਨ ਕੇ ਉਹਨੂੰ ਐਡੀ ਵੱਡੀ ਖੁੱਲੀ ਛੂਟ ਦਿੱਤੀ ਨਾਲ ਜਿਹੜੀ 1 ਕਰੋੜ ਦੀ ਜਗ੍ਹਾ ਸੀ ਉਹਦੇ ਬਦਲੇ 'ਚ ਉਹਨੂੰ 4 ਕਰੋੜ ਰੁਪਏ ਦੇ ਅਸੀਂ ਪਲਾਟ ਦੇਤੇ ਫੇਰ ਜਿਹੜੀ ਅਸੀਂ ਕਲੋਨੀ ਵਿਕਸਿਤ ਕੀਤੀ ਉਹ ਇਸ ਤਰ੍ਹਾਂ ਨਾ ਆਰਗੇਨਾਈਜ਼ਡ ਕਲੋਨੀ ਵਿਜ਼ਿਟ ਵਿਕਸਿਤ ਕੀਤੀ ਜਿਹਦੇ ਵਿੱਚ ਪ੍ਰੋਪਰ ਰੋਡਸ ਦਾ ਨੈਟਵਰਕ ਹੈ ਰੋਡਸ ਦਾ ਚੈਨਲ ਆ ਆਉਣ ਵਾਲੇ 100 ਸਾਲ ਤੱਕ ਕਿਸੇ ਨੂੰ ਦਿੱਕਤ ਨਾ ਆਵੇ ਕੋਈ ਆਪਸ 'ਚ ਗੱਡੀਆਂ ਭੜਦੀਆਂ ਨਾ ਫਿਰਦੀਆਂ ਹੋਣ ਕੋਈ ਸੜਕਾਂ ਤੇ ਗੱਡੀਆਂ ਨਾ ਪਾਰਕ ਹੋਣ ਰੋਜ਼ ਕਲੇਸ਼ ਹੁੰਦੇ ਨੇ ਰੋਜ਼ ਹੱਥੋਂ ਪਾਈ ਲੋਕ ਹੁੰਦੇ ਨੇ ਕਿ ਤੂੰ ਗੱਡੀ ਘਰ ਤੇ ਬਾਹਰ ਲਾ ਗਿਆ ਤੂੰ ਗੱਡੀ ਘਰ ਤੇ ਬਾਹਰ ਲਾ ਗਿਆ ਸਾਡੀ ਗੱਡੀ ਨਹੀਂ ਨਿਕਲਦੀ ਰੋਜ਼ ਕਲੇਸ਼ ਹੁੰਦੇ ਨੇ ਗੱਡੀਆਂ ਮੁੜਦੀਆਂ ਨਹੀਂ ਐਨ ਸਟੀਪ ਐਨ ਟੀ ਪੁਆਇੰਟਸ ਤੇ ਜਾ ਕੇ ਕੱਟ ਬਣੇ ਹੋਏ ਨੇ ਐਡਾ ਐਲ ਪੁਆਇੰਟ ਤੇ ਕੱਟ ਬਣੇ ਹੋਏ ਨੇ ਅਸੀਂ ਆ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੁਸੀਂ ਧਿਆਨ ਨਾਲ ਸੋਚੋ ਕਿ ਦੁਨੀਆ ਜਿਹੜੇ ਵਿਕਸਿਤ ਮੁਲਕ ਨੇ ਉਹ ਵਿਕਸਿਤ ਕਿਉਂ ਕਹਾਂਦੇ ਨੇ ਅੱਜ ਕੈਨੇਡਾ ਅਮਰੀਕਾ ਇਹ ਕਿਉਂ ਵਿਕਸਿਤ ਕਹਾਂਦੇ ਨੇ ਕਿਉਂਕਿ ਉੱਥੇ ਦੇ ਜਿਹੜੇ ਲੋਕ ਨੇ ਉਹਨਾਂ ਨੇ ਇੱਕ ਸਿਸਟਮੈਟਿਕ ਵੇ ਦੇ ਨਾਲ ਜਣੇ ਕਿ ਆਪਣੇ ਆਪ ਨੂੰ ਉਸ ਸਿਸਟਮ ਦੇ ਵਿੱਚ ਲੈ ਕੇ ਆਏ ਜਿੱਥੇ ਉਹ ਵਿਕਸਿਤ ਏਰੀਆ ਚ ਡੈਂਡ ਨੇ ਅੱਜ ਸਾਰੇ ਦੇ ਸਾਰੇ ਇਲਾਕੇ ਜਿਹੜੇ ਪੁਰਾਣੇ ਪੁਰਾਣੇ ਵਸੋਂ ਦੇ ਇਲਾਕੇ ਨੇ ਤੁਸੀਂ ਦੇਖੋ ਕਿੰਨੇ ਡੈਂਸ ਨੇ ਲੋਕ ਬਾਹਰਲੇ ਪਾਸੇ ਨੂੰ ਜਾ ਕੇ ਰਹਾਇਸ਼ ਕਰਨਾ ਪਸੰਦ ਕਰਦੇ ਨੇ ਸੋ ਆਸੀ ਇਹ ਜਿਹੜੀ ਪਾਲਿਸੀ ਲੈ ਕੇ ਆਏ ਆ ਨਾ ਮੈਂ ਫੇਰ ਇੱਕ ਗੱਲ ਪ੍ਰੋਮਿਸਿੰਗ ਵਰਡਸ ਕਹਿ ਰਹੇ ਆ ਪ੍ਰੋਮਿਸਿੰਗ ਵਰਡਸ ਵਨ ਆਫ ਦੀ ਬੈਸਟ ਪਾਲਿਸੀ ਇਨ ਦੀ ਵਰਲਡ ਭਾਰਤ ਦੀ ਜੇ ਭਾਰਤ ਦੀ ਗੱਲ ਕਰਾਂ ਨਾ ਇਸ ਤੋਂ ਸ਼ਾਨਦਾਰ ਪਾਲਿਸੀ ਜੇ ਕੋਈ ਦੱਸ ਦਵੇ ਤਾਂ ਜੋ ਕੋ ਕੰਮ ਕਰਨ ਨੂੰ ਤਿਆਰ ਐਨੀ ਵਧੀਆ ਪਾਲਿਸੀ ਲੈ ਕੇ ਆ ਹੁਣ ਤਕਲੀਫ ਫੇਰ ਮੈਂ ਉੱਤੇ ਆ ਨਾ ਤਕਲੀਫ ਇਹਨਾਂ ਨੂੰ ਕੀ ਆ ਤਕਲੀਫ ਇਹਨਾਂ ਨੂੰ ਇਹ ਹੈ ਕਿਉਂਕਿ ਜਿਹੜਾ ਭੂ ਮਾਫੀਆ ਚਲਾਉਂਦੇ ਸੀ ਭੂ ਮਾਫੀਆ ਚਲਾਉਂਦੇ ਸੀ ਉਹ ਭੂ ਮਾਫੀਆ ਇਹਨਾਂ ਦਾ ਮਰਦਾ ਹੈ ਤਕਲੀਫ ਇਹ ਹੈ ਨੰਬਰ 2 ਮੈਂ ਕੱਲ ਸੁਨੀਲ ਜਾਖੜ ਜੀ ਦਾ ਤਰुण ਚੁੱਗ ਜੀ ਦਾ ਬਿਆਨ ਦੇਖਿਆ ਕਿ ਜੀ ਲੈਂਡ ਪੂਲਿੰਗ ਉਹ ਤੁਸੀਂ ਦੱਸੋਗੇ ਲੈਂਡ ਪੂਲਿੰਗ ਜੀਨਾ ਦੇ ਹੱਥ ਕਿਸਾਨਾਂ ਦੇ ਖੂਨ ਦੇ ਨਾਲ ਰੰਗੇ ਹੋਣ ਹਜ਼ਾਰ ਕਿਸਾਨ ਸਾਡਾ ਬਾਰਡਰਾਂ ਤੇ ਸ਼ਹੀਦ ਹੋ ਗਿਆ ਹੋਵੇ ਥੋਤੋਂ ਇਨਸਾਫ ਲੈਣ ਦੇ ਚੱਕਰ ਚ ਤੇ ਅੱਜ ਤੁਸੀਂ ਕਿਸਾਨਾਂ ਦੇ ਅਤਿਅਸ਼ੀ ਬਣਨ ਲੱਗੇ ਹੋ ਤੁਸੀਂ ਚੀਚੀ ਉਂਗਲੀ ਨੂੰ ਖੂਨ ਲਾ ਕੇ ਅੱਜ ਆਪਣੇ ਆਪ ਨੂੰ ਸ਼ਹੀਦ ਬਣਨ ਦੀ ਕੋਸ਼ਿਸ਼ ਕਰਦੇ ਹੋ ਇਹ ਤੁਸੀਂ ਕਿਸੇ ਦੀਆਂ ਅੱਖਾਂ 'ਚ ਧੂਲ ਨਾ ਝੋਕੋ ਤੁਸੀਂ ਸਾਰਾ ਭਾਰਤ ਵੇਚਤਾ ਆ ਕਿੱਡੇ-ਕੱਡੇ ਤੁਸੀਂ ਮਹਿਕਮੇ ਆਉਰੇ ਆ ਦੇਖੋ ਜਿੰਨੀਆਂ ਖਦਾਨਾ ਸਿਗੀਆਂ ਉਹ ਭਾਜਪਾ ਨੇ ਆਪਣੇ ਯਾਰਾਂ ਨੂੰ ਵੇਚਤੀਆਂ ਕਾਰਪੋਰੇਟਾਂ ਨੂੰ ਜਿੰਨੇ ਹਵਾਈ ਅੱਡੇ ਸੀ ਉਹ ਭਾਜਪਾ ਨੇ ਆਪਣੇ ਯਾਰਾਂ ਨੂੰ ਖੁਸ਼ ਕਰਨ ਦੇ ਚੱਕਰ ਚ ਕਾਰਪੋਰੇਟਾਂ ਨੂੰ ਦੇਤੇ ਜਿੰਨੇ ਰੇਲਵੇ ਸਟੇਸ਼ਨ ਸੀ ਜਿੰਨੀ ਰੇਲਵੇ ਸੀ ਇੰਡੀਅਨ ਰੇਲਵੇ ਉਹ ਸਾਰੀ ਕਾਰਪੋਰੇਟਾਂ ਦੇ ਹੱਥਾਂ ਚ ਦੇਤੀ ਜਿੰਨੇ ਸਰਕਾਰੀ ਕਾਰਪੋਰੇਸ਼ਨਾਂ ਜਿਹੜੀਆਂ ਮੁਨਾਫੇ ਵਾਲੀਆਂ ਸੀਗੀਆਂ ਜਿੱਥੋਂ ਦੋ ਪੈਸੇ ਸਰਕਾਰ ਨੂੰ ਮੁਨਾਫਾ ਆਂਦਾ ਸੀ ਉਹ ਚੱਕ ਕੇ ਸਾਰੀਆਂ ਭਾਜਪਾ ਨੇ ਇਹ ਕਾਰਪੋਰੇਸ਼ਨਾਂ ਆਪਣੇ ਅਡਾਨੀਆਂ ਨੂੰ ਤੇ ਅੰਬਾਨੀਆਂ ਨੂੰ ਖੁਸ਼ ਕਰਨ ਦੇ ਚੱਕਰ ਚ ਉਹਨਾਂ ਨੂੰ ਦੇਤੀਆਂ ਤੇ ਹੁਣ ਪਿੱਛੇ ਛੱਡਿਆ ਕੀ ਹੈ ਸਾਰਾ ਦੇਸ਼ ਤਾਂ ਤੁਸੀਂ ਕਾਰਪੋਰੇਟ ਐ ਕੋ ਗਿਰਵੀ ਰੱਖਤਾ ਤੇ ਅੱਜ ਤੁਸੀਂ ਸਾਨੂੰ ਮਤਲਬ ਕਿ ਅਕਲਾ ਤੋਂ ਮੱਤਾ ਦੋ ਸੋ ਮੈਂ ਉਰੋਂ ਜਾਖੜ ਸਾਹਿਬ ਨੂੰ ਕਹਿਣਾ ਚਾਹਨਾ ਜਾਖੜ ਸਾਹਿਬ ਸਿਆਣੇ ਹੋ ਸਿਆਣੇ ਵਾਲੀਆਂ ਗੱਲਾਂ ਕਰੀਏ ਔਰ ਇਸ ਕਰਕੇ ਆਪਾਂ ਮਤਲਬ ਪੰਜਾਬੀਆਂ ਨੂੰ ਗੁੰਮਰਾਹ ਨਾ ਕਰੀਏ ਠੀਕ ਹੈ ਤੁਸੀਂ ਆਉਦੇਦਾਰੀਆਂ ਦੇ ਚੱਕਰ ਚੋਂ ਭੱਜੇ ਨੱਠੇ ਫਿਰਦੇ ਹੋ ਪਹਿਲਾਂ ਥੋੜੀ ਕਾਂਗਰਸ ਚ ਨਹੀਂ ਬਣੀ ਮੈਂ ਪਿਛਲੇ ਇੰਟਰਵਿਊ ਚ ਵੀ ਕਿਹਾ ਸੀ ਵੀ ਪਹਿਲਾਂ ਕਾਂਗਰਸ ਚ ਨਹੀਂ ਬਣੀ ਹੁਣ ਭਾਜਪਾ ਚ ਤਰ ਲੋ ਮੱਛੀ ਹੋ ਰਹੇ ਹੋ ਉੱਥੇ ਦਮ ਘੁੱਟ ਰਹੇ ਆ ਹੁਣ ਅੱਗੇ ਫਿਰ ਕਾਦੀਆਂ ਦੀ ਸਟੇਜ ਤੇ ਕਹਿੰਦੇ ਹੋ ਤੁਸੀਂ ਇਕੱਠੇ ਹੋ ਜੋ ਸੋ ਇਹ ਗੱਲਾਂ ਚ ਕੁਝ ਨਹੀਂ ਰੱਖਿਆ ਪੰਜਾਬ ਅੱਜ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਚੱਲ ਰਹੀ ਹੈ ਸਭ ਤੋਂ ਸੇਫ ਐਂਡ ਸਿਕਯੂਅਰ ਹੱਥਾਂ ਚ ਹੈ ਔਰ ਮੈਂ ਪ੍ਰੋਮਿਸਿੰਗ ਵਰਡਸ ਦੇ ਨਾਲ ਕਹਿ ਕੇ ਜਾ ਰਿਹਾ ਸਾਡੀ ਟੀਮ ਬੈਠੀ ਹੈ ਇੱਕ ਵੀ ਐਸੀ ਨੀਤੀ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਇੱਕ ਵੀ ਐਸੀ ਨੀਤੀ ਨਹੀਂ ਬਣਾ ਰਹੀ ਅਸੀਂ ਜਿਹੜੀ ਪੰਜਾਬ ਤੇ ਪੰਜਾਬੀਆਂ ਦੇ ਖਿਲਾਫ ਹੋਵੇ ਔਰ ਸਾਰੀਆਂ ਨੀਤੀਆਂ ਅਸੀਂ ਉਹ ਬਣਾ ਰਿਹਾ ਜਿਹੜੀ ਪੰਜਾਬ ਤੇ ਪੰਜਾਬੀਆਂ ਦੇ ਹੱਕ ਦੇ ਵਿੱਚ ਨੇ ਬਹੁਤ ਬਹੁਤ ਧੰਨਵਾਦ